ਸਾਰਿਆਂ ਤੋਂ ਪਹਿਲਾਂ ਵੀਡੀਓ ਦਾ ਨੋਟੀਫਿਕੇਸ਼ਨ ਪਾਉਣ ਲਈ ਸਬਸਕ੍ਰਾਈਬ ਦੇ ਰੈੱਡ ਬਟਨ ਉੱਤੇ ਕਲਿੱਕ ਕਰ ਲਓ। ਉਸ ਤੋਂ ਬਾਅਦ ਘੰਟੀ ਦੇ ਆਈਕਨ ਨੂੰ ਵੀ ਦਬਾ ਲਓ। ਜਦੋਂ ਅਸੀਂ ਵੀਡੀਓ ਨੂੰ ਅਪਲੋਡ ਕਰਾਂਗੇ ਤਾਂ ਤੁਹਾਡੇ ਕੋਲੇ ਤੁਰੰਤ ਹੀ ਨੋਟੀਫਿਕੇਸ਼ਨ ਚਲਿਆ ਆਇਆ ਕਰੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਵੀਰੇ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਟਰੈਕਟਰ ਉੱਤੇ ਵੀਡੀਓ ਲੈ ਕੇ ਹਾਜ਼ਰ ਹੋਏ ਜੀ। ਇਸ ਵੀਡੀਓ ਦੇ ਵਿੱਚ ਜੀ ਆਪਾਂ ਇੱਕ ਅੱਠ ਸੌ ਪਚਵੰਜਾ ਟਰੈਕਟਰ ਜੀ, ਇੱਕ ਤੂੜੀ ਵਾਲਾ ਰੀਪਰ ਔਰ ਇੱਕ ਹੜੰਬੇ ਬਾਰੇ ਗੱਲ ਕਰਾਂਗੇ। ਜਿਹੜਾ ਵੀਰ ਆਪਣੀ ਕਿਸੇ ਵੀ ਐਡ ਨੂੰ YouTube channel ਉੱਤੇ ਲਵਾਉਣਾ ਚਾਹੁੰਦਾ ਜੀ, ਕਿਸੇ ਮਸ਼ੀਨ ਨੂੰ ਸੇਲ ਕਰਨ ਲਈ, ਜੋ ਤੁਹਾਨੂੰ ਪਹਿਲਾਂ WhatsApp number screen ਉੱਪਰ ਦਿਖਾਇਆ ਜਾ ਰਿਹਾ ਸੀਗਾ, ਇਸ WhatsApp number ਉੱਤੇ ਸਾਨੂੰ ਪੰਜ ਸੱਤ ਫੋਟੋਆਂ ਦੀ ਬਣਦੀ ਸਾਰੀ ਜਾਣਕਾਰੀ ਭੇਜ ਸਕਦੇ ਹੋ ਜੀ ਅਤੇ ਉਸ ਤੋਂ ਬਾਅਦ ਆਪਣੀ ਐਡ ਆਪਣੇ YouTube channel ਉੱਤੇ ਲਵਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਜੀ ਅੱਠ ਸੌ ਪਚਵੰਜਾ ਟਰੈਕਟਰ ਬਾਰੇ ਜੀ। ਉੱਨੀ ਸੌ ਇਕਾਨਵੇਂ ਮਾਡਲ ਹੈ ਜੀ, ਬਰਨਾਲਾ ਏਰੀਆ ਵੀਰ ਦਾ, ਪਿੰਡ ਭਦੌੜ ਜੀ। ਇੱਕ ਲੱਖ ਸੱਤਰ ਹਜ਼ਾਰ ਰੁਪਏ ਟਰੈਕਟਰ ਦਾ ਪ੍ਰਾਈਜ਼ ਹੈ ਜੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦਾ ਪ੍ਰਾਈਜ਼ ਜੀ। ਮਾਲਕ ਵੀਰ ਦਾ ਨੰਬਰ ਬਾਹਠ ਅੱਠ ਸੌ ਛੇ ਜ਼ੀਰੋ ਬਿਆਲੀ ਇਕਿਆਸੀ, ਬਾਹਠ ਅੱਠ ਸੌ ਛੇ ਜ਼ੀਰੋ ਬਿਆਲੀ ਇਕਿਆਸੀ, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਜੀ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਪੇਂਟ ਹੋਇਆ ਹੋਇਆ ਟਰੈਕਟਰ ਜੀ ਇਹ, ਅਤੇ ਇੰਜਨ ਗੇਅਰ ਪੰਪ ਦਾ ਸਾਰਾ ਕੁਛ ਓਕੇ ਹੈ ਜੀ। ਕਿਸੇ ਵੀ ਕੰਮ ਦੀ ਕੰਮ ਵਗੈਰਾ ਦੀ ਦਿੱਕਤ ਵਗੈਰਾ ਨਹੀਂ ਹੈਗੀ ਜੀ, ਅਤੇ ਤੁਸੀਂ ਬੇਝਿਜਕ ਹੋ ਕੇ ਇਸ ਟਰੈਕਟਰ ਨੂੰ ਆਪਣੀ ਖੇਤੀ ਦੇ ਵਿੱਚ ਯੂਜ ਕਰ ਸਕਦੇ ਹੋ। ਟਾਇਰ ਬਿਲਕੁਲ ਨਿਊ ਨੇ ਜੀ ਟਰੈਕਟਰ ਦੇ, ਬਹੁਤ ਹੀ ਵਧੀਆ ਐਕਸਪਰਟ ਬੰਦਿਆਂ ਵੱਲੋਂ ਇਸ ਟਰੈਕਟਰ ਨੂੰ ਤਿਆਰ ਕੀਤਾ ਗਿਆ ਸੀਗਾ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਹੜੰਬੇ ਬਾਰੇ ਜੀ। ਦੋ ਹਜ਼ਾਰ ਨੌ ਮਾਡਲ ਹੈ ਜੀ, ਅਠੱਤੀ ਹਜ਼ਾਰ ਰੁਪਏ ਹੜੰਬੇ ਦਾ ਪ੍ਰਾਈਜ਼ ਹੈ ਜੀ। ਬਰਨਾਲਾ ਏਰੀਆ ਜੀ, ਚਾਲੀ ਪੈਸੇ ਟਾਇਰ ਨੇ ਜੀ ਇਹਦੇ, ਅਤੇ ਮਾਲਕ ਵੀਰ ਦਾ ਨੰਬਰ ਚੁਰਾਸੀ ਦੋ ਸੌ ਛਿਹੱਤਰ ਬਿਆਲੀ ਸੱਤ ਸੌ ਚਾਲੀ, ਚੁਰਾਸੀ ਦੋ ਸੌ ਛਿਹੱਤਰ ਬਿਆਲੀ ਸੱਤ ਸੌ ਚਾਲੀ, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਜੀ ਇਸ ਹੜੰਬੇ ਨੂੰ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਕੰਡੀਸ਼ਨ ਦਾ ਹੜੰਬਾ ਜੀ ਮਾਡਲ ਦੇ ਹਿਸਾਬ ਨਾਲ, ਅਤੇ ਬਹੁਤ ਹੀ ਸਾਂਭ ਸੰਭਾਲ ਵਿੱਚ ਰਿਹਾ ਹੋਇਆ ਹੈਗਾ ਜੀ, ਅਤੇ ਦਾਤ ਵਗੈਰਾ ਜੀ, ਪਰੇ ਪੁਲੀਆਂ ਵਗੈਰਾ ਜੀ, ਸਭ ਕੁਝ ਓਕੇ ਨੇ ਜੀ ਇਸਦੇ, ਅਤੇ ਤੁਸੀਂ ਬੇਝਿਜਕ ਹੋ ਕੇ ਇਸ ਹੜੰਬੇ ਨੂੰ ਖਰੀਦ ਸਕਦੇ ਹੋ। ਜਿਹੜੇ ਵੀਰ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਜੀ। ਜਿਸ ਤਰ੍ਹਾਂ ਤੁਹਾਨੂੰ ਇਸ ਨੋਟੀਫਿਕੇਸ਼ਨ ਵਿੱਚ ਦਿਖਾਇਆ ਗਿਆ, ਬੈਲ ਆਈਕਨ ਨੂੰ ਇਸ ਤਰ੍ਹਾਂ ਦਬਾ ਲਿਓ ਜੀ। ਅਤੇ ਉਸ ਤੋਂ ਬਾਅਦ ਆ ਜੀ ਹੜੰਬੇ ਵਾਲੇ ਵੀਰ ਕੋਲ ਇਹ ਕੰਬਾਈਨ ਹੈ ਜੀ, ਤੂੜੀ ਵਾਲੀ ਮਸ਼ੀਨ ਹੈ ਜੀ, ਅਤੇ ਦਸ ਮਾਡਲ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ, ਇੱਕ ਲੱਖ ਅੱਸੀ ਹਜ਼ਾਰ ਰੁਪਏ ਪ੍ਰਾਈਜ਼ ਹੈ ਜੀ, ਅਤੇ ਸੱਠ ਪੈਸੇ ਟਾਇਰ ਨੇ ਜੀ ਇਹਦੇ। ਇੱਕ ਲੱਖ ਅੱਸੀ ਹਜ਼ਾਰ ਰੁਪਏ ਪ੍ਰਾਈਜ਼, ਸੱਠ ਪੈਸੇ ਟਾਇਰ ਜੀ। ਪ ਅਤੇ ਬਰਨਾਲਾ ਏਰੀਆ ਜੀ ਵੀਰ ਦਾ, ਚੁਰਾਸੀ ਦੋ ਸੌ ਛਿਹੱਤਰ ਚੁਰਾਸੀ ਦੋ ਸੌ ਛਿਹੱਤਰ ਬਿਆਲੀ ਸੱਤ ਸੌ ਚਾਲੀ, ਚੁਰਾਸੀ ਦੋ ਸੌ ਛਿਹੱਤਰ ਬਿਆਲੀ ਸੱਤ ਸੌ ਚਾਲੀ, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਜੀ ਇਸ ਮਸ਼ੀਨ 'ਤੇ ਹੜੰਬੇ ਨੂੰ ਖਰੀਦ ਸਕਦੇ ਹੋ ਜੀ। ਇੱਕੋ ਮਾਲਕ ਕੋਲ ਨੇ ਜੀ ਦੋਨੇ ਇਹ। ਅਤੇ ਜਿਹੜੇ ਵੀਰਾਂ ਨੇ ਆਪਣੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੀ, ਧੰਨਵਾਦ ਜੀ ਉਹਨਾਂ ਸਾਰੇ ਵੀਰਾਂ ਦਾ।